ਅੰਮ੍ਰਿਤਸਰ 'ਚ ਬੀਤੀ ਦੇਰ ਰਾਤ ਗੋਲਡਨ ਐਵਨਿਊ ਦੇ ਬਾਹਰ ਸੜਕ ਤੇ ਦੋ ਨੌਜਵਾਨ ਆਪਣੀ ਕਾਰ ਵਿੱਚ ਜਾ ਰਹੇ ਸਨ ਕਿ ਅਚਾਨਕ ਪਿੱਛੇ ਆਏ ਮੋਟਰਸਾਈਕਲ ਸਵਾਰ ਨੇ ਗੱਡੀ ਉੱਪਰ ਫਾਇਰਿੰਗ ਕਰ ਦਿੱਤੀ। ਇਸ ਫਾਇਰਿੰਗ ਵਿੱਚ 24 ਸਾਲਾਂ ਦੇ ਮਨੀਸ਼ ਕੁਮਾਰ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਹਰਪ੍ਰੀਤ ਸਿੰਘ ਗੰਜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਨੂੰ ਤੁਰੰਤ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ ਬ੍ਰਦਰ ਦੇ ਨਾਲ ਤੇ ਰਾਤ?
ਭਾਜੀ, ਉਹਨੂੰ ਰਾਤ ਨੂੰ ਘਰੋਂ ਕਹਿ ਗਿਆ ਕਿ ਮੈਂ ਰੋਟੀ ਖਾਣ ਚੱਲਾਂ ਆਂ। ਰੋਟੀ ਖਾ ਕੇ ਆਂਦਾ ਸੀ, ਮਾਲ ਮਾਲ ਮੰਡੀ ਲਾਗੇ। ਕੋਈ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਨੇ ਉਹਨੂੰ ਗੋਲੀਆਂ ਮਾਰ ਮਾਰ ਕੇ ਭਾਜੀ।
ਕਿੰਨੀਆਂ ਗੋਲੀਆਂ ਲੱਗੀਆਂ ਤੁਹਾਡੇ ਭਰਾ ਦੇ?
ਭਾਜੀ, 14 ਗੋਲੀਆਂ ਲੱਗੀਆਂ ਜੀ। ਹਾਂਜੀ, ਉਹਨਾਂ ਜਿਹੜਾ ਮੁੰਡਾ ਸੀ ਉਹਦੇ ਚਾਰ ਚਾਰ ਗੋਲੀਆਂ ਲੱਗੀਆਂ ਜੀ, ਉਹਦਾ ਬਚਾਅ ਹੋਇਆ ਮੁੰਡੇ ਦਾ।
ਤਾਂ ਕਿਹੜੀ ਗੱਡੀ ਦੇ ਵਿੱਚ ਸੀਗੇ?
ਭਾਈ, ਕਰੇਟਾ ਗੱਡੀ ਦੇ ਵਿੱਚ ਹੀ।
ਭਾਜੀ, ਕੀ ਧੱਕਾ ਹੋਇਆ ਕਾਂਡ ਤੇ ਕੀ ਕਾਰਵਾਈ ਉਹਦੇ ਤੇ ਲਿਆਂਦੀ ਗਈ?
ਮੁਕੱਦਮਾ ਨੰਬਰ 120 ਦਰਜ ਕੀਤਾ ਰਾਤ ਦਾ, 100 103 ਆਈ BNS ਤਹਿਤ 25 ਆਰਮ ਐਕਟ। ਪੰਜ ਛੇ ਨੌਜਵਾਨ ਆਏ ਮੋਟਰਸਾਈਕਲਾਂ ਤੇ, ਇਹ ਕਰੇਟਾ ਗੱਡੀ ਤੇ ਜਾਂਦੇ ਪਏ ਸੀ ਤੇ ਗੋਲੀਆਂ ਮਾਰ ਕੇ।
ਤੇ ਕਿੰਨੇ ਵਜੇ ਦੀ ਘਟਨਾ ਜੀ ਇਹ ਸਾਰੀ?
ਆਹ ਰਾਤ ਦੀ ਆ, ਕਰੀਬ 2:30 ਵਜੇ ਦੀ।
ਤਾਂ ਕਿੰਨੇ ਨੌਜਵਾਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ ਉੱਥੇ?
ਦੋ ਜਣੇ ਕਾਰ ਤੇ ਜਾ ਰਹੇ ਸੀ, ਕਰੇਟਾ ਕਾਰ ਤੇ।
ਅੱਛਾ ਜੀ, ਤੇ ਕਿੰਨੇ ਨੌਜਵਾਨ ਆਏ ਨੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ?
ਪੰਜ ਛੇ ਨੌਜਵਾਨ ਦੱਸ ਰਹੇ, ਪੰਜ ਛੇ ਨੌਜਵਾਨ ਮੋਟਰਸਾਈਕਲਾਂ ਤੇ।
ਤਾਂ ਉਹ ਕਿਹਦੇ ਤੇ ਸੀ?
ਮੋਟਰਸਾਈਕਲਾਂ ਤੇ।
ਅੱਛਾ, ਕੀ ਕਾਰਨ, ਕੋਈ ਦੁਸ਼ਮਣੀ ਉਹਨਾਂ ਦੀ?
ਇਹ ਪਤਾ ਹੁਣ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਤੇ ਕੀ ਹੁਣ ਕਾਰਵਾਈ ਕੀਤੀ ਗਈ ਹੈ?
ਪਰਚਾ ਮੁਕੱਦਮਾ ਦਰਜ ਹੋ ਗਿਆ 100।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਦੇ ਵੱਲੋਂ?
ਕਾਫੀ ਗੋਲੀਆਂ ਚਲਾਈਆਂ ਗਈਆਂ।
ਤੇ ਕਿੰਨੀਆਂ ਨੌਜਵਾਨਾਂ ਦੇ ਲੱਗੀਆਂ ਨੇ?
ਇਹ ਤਾਂ ਹੁਣ ਕਾਰਵਾਈ ਪੋਸਟਮਾਰਟਮ ਹੋਏਗਾ, ਪਤਾ ਲੱਗੇਗਾ ਵੀ ਕਿੰਨੀਆਂ ਗੋਲੀਆਂ।
ਤੇ ਪਰਚਾ ਦੇ ਦਿੱਤਾ?
ਹਾਂਜੀ, ਇੰਸਪੈਕਟਰ ਵੱਲੋਂ ਪਰਚਾ ਦਿੱਤਾ।
ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ?
ਹਾਂਜੀ, ਟੀਮਾਂ ਭੇਜਤੀਆਂ ਵੱਖੋ ਵੱਖ ਥਾਵਾਂ ਤੇ।
ਤਾਂ ਕੋਈ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਇਸ ਮਾਮਲੇ ਦੇ?
ਕਰ ਰਹੇ ਆ ਸੀਸੀਟੀਵੀ।